ਪੁੱਤਰ ਦੀ ਲਾਸ਼ ਨੂੰ ਲੈ ਕੇ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ। ਜਿਹਦੇ ਨਾਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਕੁਝ ਨਿਹੰਗ ਜਥੇਬੰਦੀਆਂ ਵੀ ਇੱਥੇ ਪਹੁੰਚਣੀਆਂ ਸ਼ੁਰੂ ਹੋ ਗਈਆਂ ਨੇ, ਉਹ ਵੀ ਪਹੁੰਚੀਆਂ ਹੋਈਆਂ ਨੇ। ਆਸ-ਪਾਸ ਪੂਰੇ ਤਰੀਕੇ ਨਾਲ ਹੱਲੇ ਵੀ ਪਿਛਲੇ ਬਾਈ ਘੰਟੇ ਤੋਂ ਇਲਾਕੇ ਨੂੰ ਬੰਦ ਕੀਤਾ ਗਿਆ। ਜੇ ਇਸ ਪਾਸੇ ਦੀ ਗੱਲ ਕਰ ਲਈਏ, ਇਸ ਪਾਸੇ ਜੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਜਿਹੜਾ ਬਨੂੜ ਨੂੰ ਅੱਗੇ ਰਸਤਾ ਜਾਂਦਾ ਹੈ, ਵੇਵ ਨੂੰ ਅੱਗੇ ਰਸਤਾ ਜਾਂਦਾ ਹੈ, ਉਹ ਸਾਰਾ ਬੰਦ ਕੀਤਾ ਹੋਇਆ ਹੈ। ਜੇ ਸੋਹਾਣਾ ਸਾਹਿਬ ਦੀ ਗੱਲ ਕਰ ਲਈਏ, ਜਿੱਥੇ ਨੂੰ ਰਸਤਾ ਜਾਂਦਾ ਹੈ ਜਿਹੜਾ ਅੱਗੇ ਖਰੜ ਨੂੰ ਜਾ ਕੇ ਮਿਲ ਜਾਂਦਾ ਹੈ, ਉਹ ਪੂਰੇ ਤਰੀਕੇ ਨਾਲ ਬੰਦ ਕੀਤਾ ਹੋਇਆ ਹੈ। ਤੇ ਨਾਲ ਦੇ ਨਾਲ ਜੇ ਅਸੀਂ Airport ਰੋਡ ਦੀ ਗੱਲ ਕਰ ਲਈਏ, Airport ਨੂੰ ਜਿਹੜਾ ਰਸਤਾ ਜਾਂਦਾ ਹੈ ਸੈਕਟਰ ਬਿਆਸੀ ਵੱਲ, ਉਹ ਵੀ ਪੂਰੇ ਤਰੀਕੇ ਨਾਲ ਬੰਦ ਹੈ। ਇਹ ਰਸਤਾ ਜਿਹੜਾ ਅੱਗੇ ਜਿਹੜਾ ਇਸ ਪਾਸੇ ਦਿਖਾ ਰਹੇ ਹਾਂ, ਸੈਕਟਰ ਉਣਾਸਠ ਜਾਂਦਾ ਹੈ, ਇਕਵੰਜਾ ਨੂੰ ਹੁੰਦੇ ਹੋਏ ਚੰਡੀਗੜ੍ਹ ਨਿਕਲ ਜਾਂਦਾ ਹੈ, ਉਹ ਵੀ ਪੂਰੇ ਤਰੀਕੇ ਨਾਲ ਅਗਲੇ ਜਿਹੜੇ ਇਹ ਦੋ ਸੌ ਮੀਟਰ ਤੱਕ ਸਾਰਾ ਬੰਦ ਕੀਤਾ ਗਿਆ ਹੈ। ਤੇ ਪਿਛਲੇ ਬਾਈ ਘੰਟੇ ਤੋਂ ਇੱਥੇ ਧਰਨਾ ਲਗਾਤਾਰ ਜਾਰੀ ਹੈ ਤੇ ਆਹੀ ਮੰਗ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਨਸਾਫ ਕਦ ਮਿਲੇਗਾ। ਜਦ ਕੋਈ ਪ੍ਰਵਾਸੀ ਆ ਕੇ ਇਸ ਤਰੀਕੇ ਨਾਲ ਹਮਲਾ ਕਰਦੇ ਨੇ, ਪ੍ਰਵਾਸੀ ਖਾਸ ਤੌਰ ਤੇ ਨੌਜਵਾਨ, ਤੇ ਆਖਿਰਕਾਰ ਇਨਸਾਫ ਕਿੱਥੇ ਹੈ? ਕਿ ਕੋਈ ਭੈ ਖੌਫ ਜਿਹੜਾ ਹੈਗਾ ਉਹ ਲਾਅ ਐਂਡ ਆਰਡਰ ਦਾ ਨਹੀਂ ਰਿਹਾ ਲੋਕਾਂ ਦੇ ਵਿੱਚ? ਇਹ ਬਹੁਤ ਵੱਡਾ ਸਵਾਲ ਖੜਾ ਹੋ ਰਿਹਾ ਹੈ। ਤੁਸੀਂ ਸਾਰੇ ਇੱਥੇ ਮੌਜੂਦ ਹੋ, ਕੱਲ ਰਾਤ ਦੇ ਇੱਥੇ ਹੋ, ਮੈਂ ਕਹੂੰਗਾ ਕੱਲ ਦਿਨ ਦੇ ਹੀ ਇੱਥੇ ਹੋ, ਬਾਈ ਘੰਟੇ ਤੋਂ ਉੱਤੇ ਸਮਾਂ ਹੋ ਚੁੱਕਿਆ ਹੈ, ਹਲੇ ਤੱਕ ਪੁਲਿਸ ਨੇ ਕੋਈ ਐਕਸ਼ਨ ਲਿੱਤਾ ਨਹੀਂ ਲਿੱਤਾ? ਕੀ ਕੋਈ ਅਪਡੇਟ ਹੋਈ? ਕਿਉਂਕਿ ਪੂਰੀ ਰਾਤ ਤੁਸੀਂ ਇੱਥੇ ਗੁਜ਼ਾਰੀ ਹੈ।
ਹਾਲ ਤੱਕ ਸਰ ਕੁਝ ਨਹੀਂ ਪਤਾ ਲੱਗਿਆ ਵੀ ਕੀ ਅਪਡੇਟ ਹੈ, ਨਾ ਉਹਨਾਂ ਬੰਦਿਆਂ ਦਾ ਪਤਾ ਲੱਗਿਆ ਵੀ ਕਿੱਥੇ ਗਏ ਕਿੱਥੇ ਨਹੀਂ, ਕੋਈ ਇਨਫੋਰਮੇਸ਼ਨ ਨਹੀਂ ਆਈ ਹਾਲ ਤੱਕ। ਸਾਰੀ ਰਾਤ ਤੋਂ ਅਸੀਂ ਇੱਥੇ ਹੀ ਹੈ ਤੇ ਹੁਣ ਵੀ ਤੁਹਾਡੇ ਸਾਹਮਣੇ ਹੀ ਹੈ।
ਅੱਜ ਤਾਂ ਬੜਾ ਸ਼ੁਭ ਦਿਨ ਹੈ, ਵੈਸੇ ਤਾਂ ਗੁਰਪੁਰਬ ਹੈ, ਤੁਸੀਂ ਸਾਰਿਆਂ ਨੇ ਅੱਜ ਮੱਥਾ ਟੇਕਣਾ ਸੀ ਜਾ ਕੇ, ਪਰ ਤੁਸੀਂ ਅੱਜ ਸਾਰੀ ਰਾਤ ਆਪਣੀ ਇੱਥੇ ਲਾਈ ਕਿਉਂ? ਕਿਉਂਕਿ ਇਨਸਾਫ ਦੀ ਮੰਗ ਕਰ ਰਹੇ ਨੇ, ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ। ਜੇ ਅੱਜ ਉਹ ਜਿੰਦਾ ਹੁੰਦਾ ਸ਼ਾਇਦ ਸਾਰੇ ਗੁਰਪੁਰਬ ਮਨਾ ਰਹੇ ਹੁੰਦੇ, ਇੱਥੇ ਨਾ ਬੈਠਣਾ ਪੈਂਦਾ। ਕਾਰਨ ਕਿਹਨੂੰ ਮੰਨਦੇ ਹੋ? ਕਾਰਨ ਕੀ ਲੱਗਦਾ ਹੈ ਕਿ ਆਖਿਰਕਾਰ ਇਹ ਹਾਲਾਤ ਕਿਉਂ ਪੈਦਾ ਹੋ ਗਏ?
ਕਾਰਨ ਬਹੁਤ ਕਾਰਨ ਹੈ ਬਾਈ ਜੀ, ਹਨਾ। ਕਾਰਨ ਉਹਦੇ ਵਿੱਚ ਸਿਆਸਤ ਦੇ ਵੀ ਹੈਗੇ ਆ, ਸਾਡੇ ਵੀ ਕਾਰਨ ਹੈ ਵੀ ਅਸੀਂ ਕੋਈ ਬਿਨਾਂ ਦੇਖੇ ਕਾਰਵਾਈਆਂ ਕਰੀ ਜਾਂਦੇ ਆ। ਹੁਣ ਆਹ ਬਾਈ ਦੱਸ ਰਿਹਾ ਸੀਗਾ, ਇੱਥੇ ਕੋਈ ਪਿੰਡ ਹੈ ਕੁਰੜਾ, ਤੇ ਉਹਦੇ ਵਿੱਚ ਪੱਚੀ ਤੋਂ ਪਤਾ ਨਹੀਂ ਕਿੰਨੀਆਂ ਵੋਟਾਂ ਸੀਗੀਆਂ, ਇੱਕ ਸੌ ਤੇਤੀ ਆ,
ਇੱਕ ਸੌ ਤੇਤੀ ਵੋਟਾਂ ਪਹਿਲਾਂ ਲੀਗਲ ਬਣ ਗਈਆਂ, ਫਿਰ ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀ ਡੀਸੀ ਨੂੰ ਤੇ ਐਸਡੀਐਮ ਨੂੰ, ਜੁਰਮਾਨਾ ਵੀ ਪਿਆ ਤੇ ਕੱਟ ਦੀਆਂ, ਦੁਬਾਰਾ ਫੇਰ ਛਪੰਜਾ ਵੋਟਾਂ ਜਾਲੀ ਬਣ ਗਈਆਂ, ਕਿਉਂਕਿ ਇਸ ਇੱਕ ਮਤਲਬ ਇਹਦੇ ਪਿੰਡ ਦਾ ਨਹੀਂ, ਸਾਰੇ ਪਿੰਡਾਂ ਦਾ ਹੀ ਮਸਲਾ ਹੋ ਗਿਆ।
ਹਾਈ ਕੋਰਟ ਤੱਕ ਪਹੁੰਚਿਆ ਹੋਇਆ ਮਾਮਲਾ।
ਇਹ ਕੋਈ ਵੀ ਹੁਣ ਬੰਦਾ ਇੱਥੇ ਆਂਦਾ, ਘੱਟੋ ਘੱਟ ਉਹਦੀ ਵੈਰੀਫਿਕੇਸ਼ਨ ਦਾ ਹੋਵੇ, ਕੋਈ ਵੈਰੀਫਿਕੇਸ਼ਨ ਨਹੀਂ, ਆਧਾਰ ਕਾਰਡ ਚੇਂਜ ਹੋ ਜਾਂਦੇ। ਜੇ ਤੁਸੀਂ ਆਪਾਂ ਵੋਟਾਂ ਪਾਉਣ ਆਉਂਦੇ ਹਾਂ, ਆਪਾਂ ਉਹਨਾਂ ਦਾ ਵਿਰੋਧ ਕਰਦੇ ਤਾਂ ਅਗਲਾ ਕਹਿੰਦਾ ਮੇਰੇ ਕੋਲ ਆਧਾਰ ਕਾਰਡ ਹੈ, ਵੋਟ ਕਾਰਡ ਹੈ, ਆਪਾਂ ਰੋਕਦੇ ਹਾਂ ਤਾਂ ਉੱਥੇ ਆਣ ਕੇ ਲੜਾਈ ਹੋ ਜਾਂਦੀ ਹੈ। ਸੋ ਇਹੀ ਕਰਕੇ ਹੁਣ ਤਾਂ ਜੇਕਰ ਉਹ ਇੱਕ ਕਾਨੂੰਨ ਇਹ ਬਣੇ ਪ੍ਰੋਪਰ, ਹੁਣ ਹਿਮਾਚਲ ਦੀ ਤਰਜ਼ ਤੇ ਬਣੇ, ਰਾਜਸਥਾਨ ਦੀ ਤਰਜ਼ ਤੇ ਬਣੇ, ਕਿਉਂਕਿ ਇਹਦੇ ਨਾਲ ਆਪਣਾ ਕਲਚਰ ਵੀ ਖਰਾਬ ਹੋ ਰਿਹਾ। ਆਪਾਂ ਨੂੰ ਲੱਗਦਾ ਵੀ ਸ਼ਾਇਦ ਵੀ ਇਹ ਚੀਜ਼ਾਂ ਆਪਾਂ ਨੂੰ ਵੋਟਾਂ ਲਈ ਲਿਆ ਲਾਹੇਵੰਦ ਦੇ ਰਹੀਆਂ, ਪਰ ਇਹਦੇ ਨਾਲ ਆਪਣਾ ਸੱਭਿਆਚਾਰ, ਜੇਕਰ ਆਪਣਾ ਆਪਣਾ ਸੱਭਿਆਚਾਰ ਆਪਣਾ ਖੂਨ 'ਚ ਜੋਸ਼ ਹੀ ਨਾ ਰਿਹਾ, ਇਹ ਜੋਸ਼ ਨੇ ਇਕੱਲੇ ਪੰਜਾਬ ਨੂੰ ਥੋੜ੍ਹੀ ਡਿਫੈਂਡ ਕਰਨਾ, ਇੰਡੀਆ ਲੈਵਲ 'ਤੇ ਵੀ ਤਾਂ ਡਿਫੈਂਡ ਕਰਨਾ।
ਹੁਣ ਅਲੱਗ-ਅਲੱਗ ਆਪਣੇ ਕਿੰਨੇ ਹਰੇਕ ਵੀਹ ਕਦਮ ਤੇ ਵੀਹ ਕਿਲੋਮੀਟਰ ਤੇ ਜਾ ਕੇ ਆਪਣੀ ਭਾਸ਼ਾ ਚੇਂਜ ਹੋ ਜਾਂਦੀ ਹੈ। ਆਹੀ ਇੰਡੀਆ ਦੀ ਬਿਊਟੀ ਹੈ ਜਿਹੜਾ ਇੰਡੀਆ ਨੂੰ ਯੂਨਾਈਟ ਕਰਕੇ ਰੱਖਿਆ ਹੋਇਆ। ਇਹ ਸਰਕਾਰਾਂ ਨੂੰ ਵੀ ਸੋਚਣਾ ਪੈਣਾ ਵੀ ਇਕੱਲੀ ਓਵਰਆਲ ਪੰਜਾਬੀਆਂ ਦੀ ਮੰਗ ਨਹੀਂ ਹੈ, ਚਾਹੇ ਆਪਣਾ ਹਿੰਦੂ ਭਾਈਚਾਰਾ ਹੀ ਪੰਜਾਬ 'ਚ ਰਹਿੰਦਾ ਉਹ ਵੀ ਤੰਗ ਹੈ, ਉਹਨਾਂ ਦੇ ਹੱਕਾਂ ਤੇ ਵੀ ਡਾਕੇ ਪੈ ਰਹੇ ਹੈ। ਹੁਣ ਕੋਈ ਨੌਕਰੀ ਹੈ, ਤੁਸੀਂ ਕੋਈ ਵੀ ਚੀਜ਼ ਓਵਰਆਲ ਚੈੱਕ ਕਰ ਲਓ, ਹਰੇਕ ਚੀਜ਼ ਇਹ ਡੈਂਟ ਪਾ ਰਹੀ ਹੈ, ਹਰੇਕ ਚੀਜ਼ ਨੂੰ ਇਫੈਕਟ ਹੋ ਰਿਹਾ। ਤੁਸੀਂ ਰਾਸ਼ਨ ਕਾਰਡ ਦੇਖ ਲਓ, ਤੁਸੀਂ ਆਪਣਾ ਸਕੂਲਾਂ 'ਚ ਵਿਦਿਆਰਥੀ ਪੜ੍ਹਦੇ ਆ, ਤੁਸੀਂ ਹੁਣ ਕਿਉਂਕਿ ਸਾਡੇ ਜਿਹੜੇ ਬੱਚੇ ਆ ਹੁਣ ਸਾਰਿਆਂ ਨੇ ਆਪਣਾ ਇੱਕ ਪ੍ਰਾਈਵੇਟ ਬਿਜ਼ਨਸ ਕਰ ਲਿਆ, ਹਰੇਕ ਦਾ ਬੱਚਾ ਪ੍ਰਾਈਵੇਟ ਪੜ੍ਹ ਰਿਹਾ। ਜਾਂ ਸਰਕਾਰੀ ਸਕੂਲਾਂ 'ਚ ਕੌਣ ਪੜ੍ਹ ਰਹੇ? ਇਹਨਾਂ ਦੇ ਬੱਚੇ। ਸਰਕਾਰ ਕਿਹਨਾਂ ਨੂੰ ਫੰਡ ਕਰ ਰਹੀ ਹੈ? ਇਹਨਾਂ ਦੇ ਬੱਚਿਆਂ ਨੂੰ। ਸੋ ਆਪਾਂ ਇਹਨਾਂ ਦੇ ਵੀ ਵਿਰੁੱਧ ਨਹੀਂ ਹੈ, ਪਰ ਘੱਟੋ ਘੱਟ ਕੋਈ ਵੈਰੀਫਿਕੇਸ਼ਨ, ਕੋਈ ਸਿਸਟਮ, ਕੋਈ ਚੀਜ਼ ਦਾ ਕ੍ਰੀਏਟ ਹੋਇਆ, ਬੰਦਾ ਦਸ ਸਾਲ ਇੱਥੇ ਲਾਵੇ, ਵੀਹ ਸਾਲ ਇੱਥੇ ਲਾਵੇ, ਕੁਛ ਨਹੀਂ ਹੈ, ਆਂਦਾ ਨਾਲ ਦੇ ਨਾਲ ਵੋਟ ਬਣਦੀ, ਸਾਰੇ ਬਾਰਡਰ ਟੱਪ ਟੱਪ ਇੱਥੋਂ ਆ ਰਹੇ।
ਫਿਲਹਾਲ ਦੇ ਲਈ ਇੱਕ ਬਹੁਤ ਵੱਡੀ ਪਰੇਸ਼ਾਨੀ ਜਿਹੜੀ ਇਹ ਗੱਲ ਕਰ ਰਹੇ ਹਾਂ ਕਿ ਸਾਨੂੰ ਕਿਸ ਤੋਂ ਕੋਈ ਇਤਰਾਜ਼ ਨਹੀਂ ਹੈਗਾ, ਪਰ ਵੈਰੀਫਿਕੇਸ਼ਨ ਜਿਹੜੀ ਹੈ ਹੋਣੀ ਚਾਹੀਦੀ ਹੈ ਕਿ ਆਖਿਰਕਾਰ ਪ੍ਰੋਬਲਮ ਆ ਰਹੀ ਹੈ ਵੈਰੀਫਿਕੇਸ਼ਨ ਦੀ, ਕਿ ਜਿਹੜੇ ਵੀ ਨੌਜਵਾਨ ਇੱਧਰ ਆ ਜਾਂਦੇ ਨੇ ਉਹਨਾਂ ਦੀ ਪ੍ਰੋਪਰ ਵੈਰੀਫਿਕੇਸ਼ਨ ਨਹੀਂ ਹੁੰਦੀ, ਬੈਕਗ੍ਰਾਉਂਡ ਚੈੱਕ ਨਹੀਂ ਕੀਤਾ ਜਾਂਦਾ, ਜਿਸ ਕਰਕੇ ਜਿਹੜੇ ਸ਼ਰਾਰਤੀ ਅਨਸਰ ਨੇ ਉਹ ਵੀ ਪਹੁੰਚ ਜਾਂਦੇ ਨੇ। ਤੇ ਇਹੀ ਇੱਕ ਕਾਰਨ ਹੈ ਜਿਹਦਾ ਵਿਰੋਧ ਇਹ ਪਰਿਵਾਰ ਕਰ ਰਿਹਾ ਹੈ, ਉਹ ਮਾਂ ਕਰ ਰਹੀ ਹੈ ਜਿਹਦਾ ਬੱਚਾ ਚਲਾ ਗਿਆ। ਤੇ ਫਿਲਹਾਲ ਦੇ ਲਈ ਆਹ ਤਸਵੀਰਾਂ ਨੇ ਜਿਨ੍ਹਾਂ ਨੇ ਪੂਰੀ ਰਾਤ, ਇਹ ਪੋਹ ਦਾ ਮਹੀਨਾ ਸ਼ੁਰੂ ਹੋ ਗਿਆ, ਸਰਦੀਆਂ ਨੇ, ਕੱਲ ਧੁੰਦ ਵੀ ਕਾਫੀ ਸੀ, ਸਮੋਕ ਕਹਿ ਲਈਏ। ਤੇ ਫਿਲਹਾਲ ਦੇ ਲਈ ਇਸ ਵਕਤ ਵੀ ਪਰਿਵਾਰ ਇੱਥੇ ਹੀ ਬੈਠਾ ਹੈ ਆਪਣੇ ਬੱਚੇ ਦੀ ਲਾਸ਼ ਲੈ ਕੇ, ਸਿਰਫ ਇਸ ਇਨਸਾਫ 'ਚ ਕਿ ਕਦ ਮਿਲੇਗਾ ਉਹ ਇਨਸਾਫ ਜਿਹਦੀ ਮੰਗ ਪਿਛਲੇ ਬਾਈ ਘੰਟੇ ਤੋਂ ਇਹ ਪਰਿਵਾਰ ਕਰ ਰਿਹਾ ਹੈ। ਦੇਖੋ, ਫਿਲਹਾਲ ਦੇ ਲਈ ਜੇ ਭਰੋਸਾ ਦਵਾਇਆ ਜਾਂਦਾ ਪਰਿਵਾਰ ਨੂੰ ਤਾਂ ਸ਼ਾਇਦ ਪਰਿਵਾਰ ਬਾਈ ਘੰਟੇ ਤੋਂ ਇੱਥੇ ਨਾ ਬੈਠਾ ਹੁੰਦਾ। ਪਰਿਵਾਰ ਨੂੰ ਭਰੋਸਾ ਨਹੀਂ ਦਵਾਇਆ ਗਿਆ, ਕੋਈ ਐਕਸ਼ਨ ਨਹੀਂ ਲਿੱਤਾ ਗਿਆ, ਸ਼ਾਇਦ ਆਹੀ ਕਾਰਨ ਹੈ ਕਿ ਪੂਰਾ ਪਰਿਵਾਰ ਅੱਜ ਇੱਥੇ ਬੈਠਾ ਹੈ। ਹੋਰ ਪਿੰਡ ਦੇ ਲੋਕ ਬੈਠੇ ਨੇ ਆਪਣੇ ਮੁੱਦਾ ਲੈ ਕੇ ਕਿ ਆਖਿਰਕਾਰ ਲਾਅ ਐਂਡ ਆਰਡਰ ਸਿਚੁਏਸ਼ਨ ਜਿਹੜੀ ਖਰਾਬ ਹੋਈ ਹੈ ਉਹ ਠੀਕ ਕਿਵੇਂ ਹੋਏਗੀ। ਹਲੇ ਕਿਉਂਕਿ ਇੱਥੇ ਯੂਥ ਜੁੜਿਆ ਹੀ ਹੋਇਆ, ਇਹਨਾਂ ਤੋਂ ਪੁੱਛ ਲੈਂਦੇ ਆ ਇੱਕ ਵਾਰੀ ਕੋਸ਼ਿਸ਼ ਕਰਕੇ, ਕੋਈ ਹਲੇ ਤੱਕ ਕੋਈ ਪੁਲਿਸ ਪ੍ਰਸ਼ਾਸਨ ਨੇ ਕੋਈ ਭਰੋਸਾ ਦਵਾਇਆ ਹਲੇ ਤੱਕ ਕਿ ਆਖਿਰ ਕੋਈ ਐਕਸ਼ਨ ਲਿੱਤਾ ਜਾਂ ਨਹੀਂ ਲਿੱਤਾ, ਕਿ ਹਲੇ ਤੱਕ ਸਿਰਫ ਇਸ ਕਰਕੇ ਬੈਠੇ ਹੋ ਕਿਉਂਕਿ ਭਰੋਸਾ ਹੀ ਨਹੀਂ ਦਵਾਇਆ ਗਿਆ?
ਨਾ ਜੀ, ਹਲੇ ਤਾਂ ਇਸੇ ਕਰਕੇ ਬੈਠੇ ਆ ਜੀ ਵੀ ਕੋਈ ਭਰੋਸਾ ਨਹੀਂ ਸਾਨੂੰ ਦਿੱਤਾ ਗਿਆ ਤੇ ਅਸੀਂ ਤਾਂ ਇਸੇ ਦੀ ਵੇਟ ਕਰ ਰਹੇ ਹਾਂ। ਜੇ ਸਾਨੂੰ ਅਸੀਂ ਤਾਂ ਸਾਡੀ ਤਾਂ ਇਹੀ ਬੇਨਤੀ ਹੈ ਵੀ ਇਹ ਜਿਹੜਾ ਸਾਡਾ ਬਾਡੀ ਪਈ ਹੈ, ਡੈੱਡ ਬਾਡੀ, ਇਹਨੂੰ ਵੀ ਕੋਈ ਇਨਸਾਫ ਮਿਲੇ ਤਾਂ ਕਰਕੇ ਅਸੀਂ ਇਹਨੂੰ ਸੰਸਕਾਰ ਕਰ ਸਕੀਏ। ਉਹ
ਇਕੱਲਾ ਇਹ ਨਹੀਂ ਹੈ, ਦੂਸਰਾ ਇੱਕ ਨੌਜਵਾਨ ਵੀ ਹੈਗਾ ਜਿਹੜਾ ਦੋਸਤ ਸੀਗਾ ਨਾਲ।
ਹਾਂਜੀ, ਉਹ ਇੱਥੇ ਗ੍ਰੇਸ਼ੀਅਨ ਹਸਪੀਟਲ ਹੈ ਜੀ, ਉਹਦੇ 'ਚ ਐਡਮਿਟ ਕੀਤਾ ਹੋਇਆ ਜੀ। ਉਹ ਵੀ ਵੈਂਟੀਲੇਟਰ ਤੇ ਹੈ ਜੀ, ਸੀਰੀਅਸ ਹੈ। ਉਹਦੇ ਵੀ ਅੱਖ 'ਚ ਕਿਰਚ ਮਾਰੀ ਜੀ ਮੁੰਡੇ ਦੇ, ਉਹ ਆਰ ਪਾਰ ਕੱਟਤੀ ਤੇ ਉਹ ਵੀ ਸੀਰੀਅਸ ਹੈ ਜੀ ਮੁੰਡਾ। ਹਾਂਜੀ।
ਕੀ ਮਤਲਬ ਲੱਗਦਾ ਇਨਸਾਫ ਮਿਲੇਗਾ ਨਹੀਂ ਮਿਲੇਗਾ? ਬਾਈ ਘੰਟੇ ਤੋਂ ਵੱਧ ਤਾਂ ਸਮਾਂ ਹੋ ਗਿਆ, ਕਿਉਂਕਿ ਗਿਆਰਾਂ ਵਜੇ ਕੱਲ ਬੈਠੇ ਸੀ।
ਕੋਈ ਇਨਸਾਫ ਨਹੀਂ ਮਿਲਣਾ।
ਕੋਈ ਗੋਲੀ ਪੈ ਰਹੀ ਹੈ ਪੂਰੀ, ਵਿੱਚੇ ਪੁਲਿਸ, ਵਿੱਚੇ ਐਮਐਲਏ, ਸਭ ਰਲੇ ਹੋਏ ਆ। ਆ ਡੈੱਡ ਬੋਡੀ ਪਈ ਹੈ, ਕੋਈ ਨਹੀਂ ਹਲੇ ਤੱਕ ਕਿਸੇ ਨੇ ਸਾਰ ਨਹੀਂ ਲਈ ਹੈ। ਚਾਰੇ ਪਾਸੇ ਨੂੰ ਕੋਈ ਵਿਧਾਇਕ ਨਹੀਂ ਆਇਆ।
ਕੋਈ ਵਿਧਾਇਕ ਆਇਆ? ਵਿਧਾਇਕ ਕੋਈ ਆਇਆ? ਡੀਸੀਆਈ?
ਆ ਸਾਹਮਣੇ ਕੋਠੀ ਹੈ ਬਲਕਾਰ ਸਿੱਧੂ ਕੀ, ਯੋ ਨਹੀਂ ਖੜਿਆ ਹੈ। ਇਹ ਇੱਧਰ ਐਮਐਲਏ ਕੀ ਹੈ, ਕੋਈ ਨਹੀਂ ਆ ਰਿਹਾ, ਕਿਸੇ ਨੇ ਨਾ ਆਣਾ। ਮਾਰਾ ਪਿੰਡੇ ਨਹੀਂ ਆ ਰਿਹਾ, ਮੈਂ ਕਿਆ ਕਰੂੰਗਾ? ਆ ਪਈ ਆ ਲਾਸ਼, ਆ ਬੈਠੇ ਆ ਬੰਦੇ, ਕਿਆ ਕਰੂੰਗਾ? ਬਾਪ ਬੈਠਾ, ਉਹ ਮਾਂ ਬੈਠੀ ਹੈ, ਅਗਲੇ ਨੂੰ ਕਿਆ ਇਨਸਾਫ ਮਿਲਣਾ? ਡੇਢ ਸਾਲ ਪਹਿਲਾਂ ਵੀ ਕਤਲ ਹੋਇਆ, ਉਹਨੂੰ ਨਹੀਂ ਇਨਸਾਫ ਮਿਲਿਆ, ਕਿਹਨੂੰ ਮਿਲੂਗਾ? ਆ
ਕੀ ਸਿਸਟਮ ਸਿਸਟਮ ਜੋ ਫਲਾਅ ਸਮਝਦੇ ਹੋ ਕਿ ਸਿਸਟਮ ਦੀ ਗਲਤੀ ਹੈ ਸਾਰੀ?
ਸਿਸਟਮ ਕਿਉਂ ਗਲਤੀ ਹੈ? ਪੁਲਿਸ ਸਰਕਾਰ ਕੀ ਹੈ, ਸਰਕਾਰ ਚੱਲ ਰਹੀ ਹੈ, ਆਮ ਆਦਮੀ ਕੀ ਸਰਕਾਰ ਹੈ। ਇੰਨੀਆਂ ਵੋਟਾਂ ਪਾ ਕੇ ਐਮਐਲਏ ਸਾਰੇ ਜਿੱਤੇ ਵੇ, ਹੋਰ ਕਿਆ ਹੋਊਗਾ? ਬੰਦੇ ਦਾ ਵੋਟ ਪਾ ਸਕਾ, ਅੱਗੇ ਤਾਂ ਸਰਕਾਰ ਨੇ ਕਰਨਾ, ਜਾਂ ਸਰਕਾਰ ਹੀ ਨਹੀਂ ਖੜ ਰਹੀ ਫਿਰ ਕਿਆ ਹੋਣਾ? ਕੁਛ ਨਹੀਂ ਬਣਨਾ ਹੈ। ਮਨ ਉਮੀਦ ਨਹੀਂ ਹੈ ਨਾ ਡੀਐਸਪੀ ਪਰ ਨਾ ਐਸਐਸਪੀ ਪਰ, ਕਿਸੇ ਪਰ ਉਮੀਦ ਨਹੀਂ ਹੈ, ਕੁਛ ਨਹੀਂ ਹੋਣਾ ਹੈ। ਯੋ ਆਇਓ ਚੱਲਣਾ, ਅੱਜ ਯੋ ਮਰਿਆ, ਕੱਲ ਨੂੰ ਦੋ ਚਾਰ ਹੋਰ ਮਰ ਜਾਣੇ ਮਾਰੇ ਪਿੰਡੋਂ।
ਪਰ ਐਂ ਚੱਲਦਾ ਰਹੇਗਾ ਕਿਉਂਕਿ ਸਰਕਾਰ ਨਹੀਂ ਲੈ ਰਹੀ।
ਸਾਡੇ ਪਿੰਡ 'ਚ ਡੇਢ ਸਾਲ ਹੋ ਗਏ ਮੁੰਡਾ ਕੋਮਾ ਮਾ ਪਿਆ ਏ, ਉਸਕਾ ਨਹੀਂ ਹਲੇ ਤੱਕ ਫੈਸਲਾ ਹੋਇਆ। ਤਿੰਨ ਬੰਦੇ ਪਿੰਡ ਕੇ ਚੱਕ ਕੇ ਜੇਲ੍ਹ ਮਾ ਪਹੁੰਚਾਤੇ।
ਉਹ ਉੱਤੇ ਕਿਹਨੇ ਹਮਲਾ ਕੀਤਾ ਸੀਗਾ? ਪ੍ਰਵਾਸੀ ਸੀਗੇ ਕੋਈ ਹੋਰ?
ਪ੍ਰਵਾਸੀ ਵੀ ਉਹ ਵੀ ਉਹ ਯੂਪੀ ਬੈਠੇ ਆ, ਉਹ ਸਟੋਰੀਆਂ ਪਾ ਰਹੇ ਆ, ਲੋਕੇਸ਼ਨ ਆ ਪੁਲਿਸ ਵਾਲਿਆਂ ਪਾ, ਉਸਕਾ ਨਹੀਂ ਫੈਸਲਾ ਹੋਇਆ। ਆ ਤਾਂ ਆ ਤਾਂ ਮਰ ਗਏ ਨਾਲੇ, ਉਹਦਾ ਕੋਮਾ ਮਾ ਪਿਆ, ਉਹ ਗਰੀਬ ਬੰਦੇ ਆ, ਲੋਹਾਰ ਹੈ ਹਮਾਰੇ ਪਿੰਡ ਕੇ, ਉਨਕਾ ਨਹੀਂ ਹੱਲ ਹੋਇਆ ਹਲੇ ਤੱਕ। ਡੇਢ ਸਾਲ ਹੋ ਗਿਆ। ਹੁਣ ਵੀ ਕੱਲ ਅੱਜ ਕੱਲ ਗੱਲ ਚੱਲੀ ਹੈ ਉਰੇ, ਕਹਿੰਦੇ ਅਸੀਂ ਅੰਦਰ ਕਰਤੇ। ਮੁਜਰਿਮ ਤਾਂ ਫਿਰ ਰਿਹਾ ਯੂਪੀ।
ਕਿੰਨੀ ਤਰਾਸਦੀ ਹੈ ਨਾ, ਅੱਜ ਦਿਨ ਵੀ ਗੁਰੂ ਪੁਰਬ ਹੈ, ਸਾਰਿਆਂ ਨੇ ਮਨਾਉਣਾ ਸੀਗਾ ਤੇ ਅੱਜ ਇੱਥੇ ਬੈਠਣਾ ਪੈ ਰਿਹਾ ਹੈ।
ਗੁਰਪੁਰਬ ਕੈਂਸਲ ਕਰਤੇ ਹਮਾਰੇ, ਸਾਰਾ ਕੁਝ ਕੈਂਸਲ ਹੋ ਗਿਆ। ਜਾਂ ਉਹ ਮਰ ਗਿਆ, ਇੱਕ ਦੂਆ ਸੀਰੀਅਸ ਪਿਆ, ਬਸ ਉਹ ਵੀ ਵੈਂਟੀਲੇਟਰ ਪਾ, ਉਸਕਾ ਵੀ ਕੁਝ ਨਹੀਂ ਪੱਕਾ ਹੈ, ਉਹਨੇ ਵੀ ਮਰ ਮੁਰ ਜਾਣਾ।
ਬਿਲਕੁਲ, ਫਿਲਹਾਲ ਦੇ ਲਈ ਇਹ ਦੁੱਖ ਹੈ, ਇੱਕ ਦਰਦ ਹੈ ਜਿਹੜਾ ਪਿੰਡ ਦੇ ਲੋਕਾਂ 'ਚ ਹੈ ਕਿ ਆਖਿਰਕਾਰ ਸਾਡਾ ਭਰਾ ਮਾਰਿਆ ਗਿਆ, ਪਰ ਸਾਡਾ ਕੰਮ ਸੀਗਾ ਵੋਟਾਂ ਪਾਣਾ, ਵੋਟਾਂ ਪਾ ਕੇ ਇਸ ਪਾਰਟੀ ਨੂੰ ਜਿਤਾਉਣਾ, ਪਰ ਫਿਲਹਾਲ ਦੇ ਲਈ ਕੋਈ ਐਕਸ਼ਨ ਨਾ ਸਰਕਾਰ ਵੱਲੋਂ ਲਿੱਤਾ ਗਿਆ, ਨਾ ਪੁਲਿਸ ਵੱਲੋਂ ਲਿੱਤਾ ਗਿਆ। ਤੇ ਫਿਲਹਾਲ ਦੇ ਲਈ ਆਹੀ ਕਾਰਨ ਹੈਗਾ ਕਿ ਬਾਈ ਘੰਟੇ ਹੋ ਗਏ ਲੋਕ ਇੱਥੇ ਹੀ ਬੈਠੇ ਨੇ ਤੇ ਅੱਗੇ ਵੀ ਜੇ ਕੋਈ ਐਕਸ਼ਨ ਨਹੀਂ ਹੁੰਦਾ ਤਾਂ ਇੱਥੇ ਹੀ ਬੈਠੇ ਮਿਲਣਗੇ।